ਬਾਜਵਾ ਮਾਮਲੇ 'ਚ ਮੋਹਾਲੀ ਕੋਰਟ ਦਾ FIR ਆਨਲਾਈਨ ਕਰਨ ਦੇ ਹੁਕਮ, ਨਾਲ ਹੀ FIR ਨਿੱਜੀ ਤੌਰ ਤੇ ਦੇਣ ਨੂੰ ਵੀ ਕਿਹਾ। ਸਮਨ ਜਾਰੀ ਹੋਣ ਤੋਂ ਬਾਅਦ ਬਾਜਵਾ ਨੇ ਕੋਰਟ ਦਾ ਕੀਤਾ ਸੀ ਰੁਖ। ਸੀਐਮ ਮਾਨ ਦਾ ਬਾਜਵਾ ਤੇ ਮੁੜ ਤਿੱਖਾ ਨਿਸ਼ਾਨਾ, ਬੋਲੇ ਜਦੋਂ ਪੁੱਛਿਆ ਬੰਬ ਕਿੱਥੇ ਹੈ ਤਾਂ ਹੁਣ ਵਕੀਲ ਕਰਦਾ ਫਿਰ ਰਿਹਾ ਬਾਜਵਾ, ਕਿਹਾ ਪੰਜਾਬ ਤੇ ਉਂਗਲ ਚੁੱਕਣ ਵਾਲਿਆਂ ਨੂੰ ਬਖਸ਼ਾਂਗੇ ਨਹੀਂ। ਅੱਜ ਥਾਣੇ 'ਚ ਪੇਸ਼ ਨਹੀਂ ਹੋਏ ਪ੍ਰਤਾਪ ਸਿੰਘ ਬਾਜਵਾ, ਪੁਲਿਸ ਨੇ ਮੋਹਾਲੀ ਸਾਈਬਰ ਥਾਣੇ 'ਚ ਕੀਤਾ ਸੀ ਤਲਬ। ਬੱਤੀ ਗ੍ਰਨੇਡ ਵਾਲੇ ਬਿਆਨ ਦਾ ਸੋਰਸ ਜਾਣਨਾ ਚਾਹੁੰਦੀ ਹੈ ਪੁਲਿਸ। ਬਾਜਵਾ ਤੇ ਪੰਜਾਬ ਕਾਂਗਰਸ ਵਿੱਚ ਇਕਜੁੱਟ, ਵੜਿੰਗ ਤੇ ਚੰਨੀ ਬੋਲੇ ਬਾਜਵਾ ਨੂੰ ਡਰਾਉਣ ਦੀ ਹੋ ਰਹੀ ਕੋਸ਼ਿਸ਼, ਕੱਲ ਚੰਡੀਗੜ੍ਹ 'ਚ ਕਰਾਂਗੇ ਪ੍ਰਦਰਸ਼ਨ। ਮਜੀਠਾ 'ਚ ਪੈਟਰੋਲ ਪੰਪ ਤੇ ਹੋਏ ਕਤਲ ਦੀ ਸੀਸੀਟੀਵੀ ਆਈ ਸਾਹਮਣੇ, ਸ਼ਰੇਆਮ ਕੈਬਿਨ 'ਚ ਵੜ ਕੇ ਬਦਮਾਸ਼ਾਂ ਨੇ ਮਾਰੀਆਂ ਗੋਲੀਆਂ, ਇੱਕ ਕਰਿੰਦੇ ਦੀ ਮੌਤ, ਦੋ ਜ਼ਖਮੀ। ਬਿਕਰਮ ਸਿੰਘ ਮਜੀਠੀਆ ਨੇ ਅੰਮ੍ਰਿਤਸਰ ਪੁਲਿਸ ਦੀ ਲੁੱਟ ਵਾਲੀ ਥਿਊਰੀ ਨਕਾਰੀ, ਬੋਲੇ ਟਾਰਗੇਟ ਤਹਿਤ ਬਦਮਾਸ਼ਾਂ ਨੇ ਪੈਟਰੋਲ ਪੰਪ 'ਚ ਵੜ ਕੇ ਕੀਤਾ ਮਰਡਰ, ਪੁਲਿਸ ਪਾ ਰਹੀ ਭੁਲੇਖਾ। ਸਲਮਾਨ ਖਾਨ ਨੂੰ ਮੁੜ ਮਿਲੀ ਜਾਨੋਂ ਮਾਰਨ ਦੀ ਧਮਕੀ, ਘਰ 'ਚ ਬੰਬ ਦੇ ਨਾਲ ਉਡਾ ਦੇਣ ਦੀ ਮਿਲੀ ਧਮਕੀ, ਸਲਮਾਨ ਖਾਨ ਦੇ ਘਰ ਬਾਹਰ ਵਧਾਈ ਗਈ ਸੁਰੱਖਿਆ। ਵਕਫ ਸੋਧ ਕਾਨੂੰਨ ਤੇ ਪੀਐਮ ਮੋਦੀ ਨੇ ਘੇਰੀ ਕਾਂਗਰਸ, ਕਿਹਾ ਜੇ ਇੰਨੀ ਹਮਦਰਦੀ ਤਾਂ ਮੁਸਲਿਮ ਨੂੰ ਪ੍ਰਧਾਨ ਕਿਉਂ ਨਹੀਂ ਬਣਾਉਂਦੀ ਕਾਂਗਰਸ, ਸੋਧ ਕਾਨੂੰਨ ਰਾਹੀਂ ਵਕਫ ਦੀਆਂ ਪਵਿੱਤਰ ਭਾਵਨਾਵਾਂ ਦਾ ਹੋਵੇ ਸਨਮਾਨ। ਹੁਣ ਸੋਲਾਂ ਅਪ੍ਰੈਲ ਨੂੰ ਹੋਵੇਗੀ ਐਸਜੀਪੀਸੀ ਅੰਤਰਿਮ ਕਮੇਟੀ ਦੀ ਇਕੱਤਰਤਾ, ਪ੍ਰਧਾਨ ਧਾਮੀ ਦੇ ਰੁਝੇਵਿਆਂ ਕਾਰਨ ਬਦਲੀ ਤਰੀਕ, ਪਹਿਲਾਂ ਕੱਲ ਬੁਲਾਈ ਗਈ ਸੀ ਮੀਟਿੰਗ। ਡਾਕਟਰ ਅੰਬੇਡਕਰ ਦੀ ਬੁੱਤ ਦੀ ਪਹਿਰੇਦਾਰੀ ਤੇ ਸਿਆਸੀ ਘਮਸਾਨ, ਲੁਧਿਆਣਾ 'ਚ ਬੁੱਤ ਦੀ ਰਾਖੀ ਕਰਨ ਲਈ ਬੰਦੂਕ ਲੈ ਕੇ ਪਹੁੰਚੇ ਆਪ ਵਿਧਾਇਕ ਕੁਲਵੰਤ ਸਿੰਘ। ਬੀਜੇਪੀ ਬੋਲੀ ਵਿਧਾਇਕਾਂ ਨੂੰ ਆਪਣੀ ਸਰਕਾਰ ਤੇ ਹੀ ਨਹੀਂ ਭਰੋਸਾ। ਕਪੂਰਥਲਾ 'ਚ ਬਿਆਸ ਦਰਿਆ 'ਚ ਰੁੜੇ ਨੌਜਵਾਨਾਂ ਦੀ ਵੀਡੀਓ ਆਈ ਸਾਹਮਣੇ, ਦਰਿਆ 'ਚ ਡੁੱਬਣ ਤੋਂ ਪਹਿਲਾਂ ਖੂਬ ਮਸਤੀ ਕਰਦੇ ਹੋਏ ਆ ਰਹੇ ਨਜ਼ਰ, ਹਾਲੇ ਤੱਕ ਦੋ ਹੀ ਦੋਸਤਾਂ ਦੀ ਮਿਲੀ ਲਾਸ਼, ਦੋ ਦੀ ਭਾਲ ਜਾਰੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, news eighteen punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤੇ ਸਭ ਤੋਂ ਪਹਿਲੇ ਗੱਲ ਕਰਾਂਗੇ ਸੀਐਲਪੀ ਲੀਡਰ ਪ੍ਰਤਾਪ ਸਿੰਘ ਬਾਜਵਾ ਦੀ, ਜਿਨ੍ਹਾਂ ਦੇ ਵੱਲੋਂ ਦਿੱਤੀ ਗਈ ਇੱਕ ਸਟੇਟਮੈਂਟ ਨੂੰ ਲੈ ਕੇ ਸਿਆਸੀ ਘਮਸਾਨ ਮਚਿਆ ਹੋਇਆ ਹੈ। ਤੇ ਹੁਣ ਇਸ ਪੂਰੇ ਮਾਮਲੇ 'ਚ, ਬਾਜਵਾ ਮਾਮਲੇ 'ਚ ਮੋਹਾਲੀ ਕੋਰਟ ਦੇ ਵੱਲੋਂ ਆਦੇਸ਼ ਦਿੱਤੇ ਗਏ ਨੇ ਕਿ FIR ਨੂੰ ਤੁਰੰਤ ਆਨਲਾਈਨ ਕੀਤਾ ਜਾਏ। ਬਾਜਵਾ ਨੂੰ FIR ਦੀ ਕਾਪੀ ਨਿੱਜੀ ਤੌਰ ਤੇ ਦੇਣ ਦੇ ਵੀ ਆਰਡਰਸ ਮੋਹਾਲੀ ਕੋਰਟ ਦੇ ਵੱਲੋਂ ਜਾਰੀ ਕੀਤੇ ਗਏ ਨੇ। ਬਾਜਵਾ ਦੇ ਖਿਲਾਫ ਮੋਹਾਲੀ ਸਾਈਬਰ ਕ੍ਰਾਈਮ ਥਾਣੇ 'ਚ ਮਾਮਲਾ ਦਰਜ ਕੀਤਾ ਗਿਆ। FIR ਨੰਬਰ ਉੱਨੀ ਤਹਿਤ ਬੀਐਨਐਸ ਦੀਆਂ ਧਾਰਾਵਾਂ ਦੇ ਤਹਿਤ ਪੂਰਾ ਮਾਮਲਾ ਦਰਜ ਕੀਤਾ ਗਿਆ ਤੇ ਬਾਜਵਾ ਦੇ ਖਿਲਾਫ FIR ਦਰਜ ਕੀਤੀ ਗਈ ਹੈ। ਹਾਲਾਂਕਿ ਇਸ ਪੂਰੇ ਮਾਮਲੇ 'ਚ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਕੋਰਟ ਦਾ ਰੁਖ ਕੀਤਾ ਗਿਆ ਸੀ ਤੇ ਹੁਣ ਬਾਜਵਾ ਦੇ ਮਾਮਲੇ 'ਚ ਮੋਹਾਲੀ ਕੋਰਟ ਨੇ ਆਦੇਸ਼ ਦਿੱਤੇ ਨੇ ਕਿ FIR ਨੂੰ ਤੁਰੰਤ ਆਨਲਾਈਨ ਕੀਤਾ ਜਾਏ। ਬਾਜਵਾ ਨੂੰ, ਪ੍ਰਤਾਪ ਸਿੰਘ ਬਾਜਵਾ ਨੂੰ FIR ਦੀ ਕਾਪੀ ਨਿੱਜੀ ਤੌਰ ਦੇ ਵੀ ਆਰਡਰਸ ਮੋਹਾਲੀ ਕੋਰਟ ਦੇ ਵੱਲੋਂ ਦਿੱਤੇ ਗਏ ਨੇ। ਕਾਬਿਲੇ ਗੌਰ ਹੈ ਕਿ news eighteen ਦੇ ਖਾਸ ਸ਼ੋ ਸ਼ੋ ਨਿਊ ਕਟਹਿਰਾ 'ਚ ਪਹੁੰਚੇ ਸੀ ਪ੍ਰਤਾਪ ਸਿੰਘ ਬਾਜਵਾ ਤੇ ਉੱਥੇ ਗ੍ਰਨੇਡ ਨੂੰ ਲੈ ਕੇ ਇੱਕ ਵੱਡਾ ਸਟੇਟਮੈਂਟ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਦਿੱਤੀ ਗਈ ਸੀ ਕਿ ਪੰਜਾਹ ਗ੍ਰਨੇਡ ਪੰਜਾਬ ਆਏ ਹੋਏ ਨੇ, ਅਠਾਰਾਂ ਚੱਲ ਚੁੱਕੇ ਨੇ, ਬੱਤੀ ਚੱਲਣੇ ਹਾਲੇ ਬਾਕੀ ਨੇ, ਜਿਸ ਨੂੰ ਲੈ ਕੇ ਸਿਆਸੀ ਘਮਸਾਨ ਮਚਿਆ ਹੋਇਆ ਹੈ। ਬੀਤੇ ਕੱਲ ਅਸੀਂ ਵੇਖਿਆ ਸੀ ਕਿ ਕਾਊਂਟਰ ਇੰਟੈਲੀਜੈਂਸ ਜੋ ਨੇ ਉਹ ਵੀ ਪ੍ਰਤਾਪ ਸਿੰਘ ਬਾਜਵਾ ਦੇ ਘਰ ਪਹੁੰਚੇ ਸੀ, ਪੁੱਛ ਪੜਤਾਲ ਇਸ ਪੂਰੇ ਮੁੱਦੇ ਤੇ ਮਸਲੇ ਤੇ ਕੀਤੀ ਗਈ ਸੀ। ਹਾਲਾਂਕਿ ਸੋਰਸ ਕੀ ਨੇ ਪ੍ਰਤਾਪ ਸਿੰਘ ਬਾਜਵਾ ਦੇ, ਇਸ ਗੱਲ ਨੂੰ ਰਿਵੀਲ ਕੀਤਾ ਜਾਏ, CM Bhagwant Mann ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ। ਦੂਸਰੇ ਪਾਸੇ ਪ੍ਰਤਾਪ ਸਿੰਘ ਬਾਜਵਾ ਨੇ ਸਾਫ਼ ਤੌਰ ਤੇ ਮਨਾ ਕਰ ਦਿੱਤਾ ਸੀ ਕਿ ਉਹ ਆਪਣਾ ਸੋਰਸ ਰਿਵੀਲ ਨਹੀਂ ਕਰਨਗੇ। ਮੇਰੇ ਨਾਲ ਮੇਰੇ ਸਹਿਯੋਗੀ ਨਪਿੰਦਰ ਬਰਾੜ ਫੋਨ ਲਾਈਨ ਤੇ ਮੌਜੂਦ ਨੇ। ਨਪਿੰਦਰ, ਇਸ ਪੂਰੇ ਮਾਮਲੇ 'ਚ ਹੁਣ ਮੋਹਾਲੀ ਕੋਰਟ ਦੇ ਵੱਲੋਂ ਆਦੇਸ਼ ਕਿ ਆਨਲਾਈਨ ਜੋ ਹੈ FIR ਨੂੰ ਆਨਲਾਈਨ ਤੁਰੰਤ ਕੀਤਾ ਜਾਏ।
ਦੇਖੋ, ਬੇਸਿਕਲੀ ਜਦੋਂ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ FIR ਦਰਜ ਹੁੰਦੀ ਹੈ, ਕੇਸ ਦਰਜ ਕਰ ਲਿਆ ਜਾਂਦਾ, ਤਾਂ ਅੱਜ ਉਹਨਾਂ ਨੂੰ ਬਾਰਾਂ ਵਜੇ ਪੇਸ਼ ਹੋਣ ਦੇ ਲਈ ਕਿਹਾ ਗਿਆ ਸੀ ਕਿ ਉਹ ਪੇਸ਼ ਹੋ ਕੇ ਸ਼ਾਮਲ ਤਫਤੀਸ਼ ਹੋਣ ਤਾਂ ਕਿ ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਸਕੇ ਇਸ ਪੂਰੇ ਬਿਆਨ ਨੂੰ ਲੈ ਕੇ। ਅੱਜ ਉਹ ਪੇਸ਼ ਨਹੀਂ ਸੀ ਹੋਏ ਸਾਫ਼ ਤੌਰ ਤੇ, ਹਾਲਾਂਕਿ ਉਸਦੇ ਕਾਰਨ ਤਾਂ ਦੱਸਿਆ ਗਿਆ ਕਿ ਉਹ ਰੁਝੇਵੇਂ ਨੇ, ਪਰ ਨਾਲ ਹੀ ਇਹ ਗੱਲ ਸੀ ਉਹਨਾਂ ਦੇ ਵਕੀਲਾਂ ਦੇ ਰਾਹੀਂ ਉਹਨਾਂ ਨੇ ਕੋਰਟ ਨੂੰ ਆ ਕੇ ਮੋਹਾਲੀ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ, ਅਪੀਲ ਪਾਈ ਕਿ ਜਿੰਨੀ ਦੇਰ ਤੱਕ ਸਾਨੂੰ ਇਹ ਨਹੀਂ ਪਤਾ ਲੱਗਦਾ ਕਿ ਮੇਰੇ ਖਿਲਾਫ ਦਰਜ ਕੇਸ ਕੀ ਹੈ, ਮੇਰੇ ਤੇ ਕਿਸ ਤਰ੍ਹਾਂ ਦੇ ਅਫੈਂਸ ਨੇ, ਕਿਸ ਨੇ ਮੇਰੇ ਖਿਲਾਫ ਸ਼ਿਕਾਇਤ ਕੀਤੀ ਹੈ, ਜਿੰਨੀ ਦੇਰ ਤੱਕ ਮੈਨੂੰ FIR ਦੀ ਕਾਪੀ ਨਹੀਂ ਮਿਲਦੀ, ਜਿਹੜਾ ਕਿ ਮੇਰਾ ਕਾਨੂੰਨੀ ਅਧਿਕਾਰ ਹੈ, ਉਨੀ ਦੇਰ ਮੈਂ ਕਿਵੇਂ ਆਪਣਾ ਪੱਖ ਜਿਹੜਾ ਰੱਖ ਸਕਦਾ। ਕੋਰਟ ਦੇ ਵਿੱਚ ਪੂਰੇ ਮਸਲੇ ਨੂੰ ਲੈ ਕੇ ਦਲੀਲਾਂ ਦਿੱਤੀਆਂ ਗਈਆਂ, ਸਾਫ਼ ਤੌਰ ਤੇ ਕਾਫੀ ਲੰਮੀ ਚੌੜੀ ਇਸ ਤੇ ਚਰਚਾ ਹੋਈ ਔਰ ਆਖਿਰਕਾਰ ਕੋਰਟ ਨੇ ਸਪਸ਼ਟ ਆਰਡਰ ਕੀਤਾ ਹੈ ਕਿ ਇੱਕ ਤਾਂ ਜਿਹੜੀ ਆਨਲਾਈਨ ਹੁਣ ਤੱਕ ਨਹੀਂ ਕੀਤੀ ਗਈ FIR, ਕਿਉਂਕਿ ਇੱਕ ਨਿਯਮ ਹੈ ਉਹਦੇ ਮੁਤਾਬਕ ਚੌਵੀ ਘੰਟੇ ਦੇ ਅੰਦਰ ਅੰਦਰ ਕੋਈ ਵੀ ਜਿਹੜੀ FIR ਹੈ ਉਹ ਆਨਲਾਈਨ ਕੀਤੀ ਜਾਂਦੀ ਹੈ, ਯਾਨੀ ਉਸ ਨੂੰ ਅਪਡੇਟ ਕਰ ਦਿੱਤਾ ਜਾਂਦਾ ਆਨਲਾਈਨ, ਤਾਂ ਕਿ ਕੋਈ ਵੀ ਉਸ ਜਿਹੜੀ ਹੈਗੀ ਹੈ FIR ਕਾਪੀ ਹੈ ਉਸ ਨੂੰ ਦੇਖ ਸਕੇ ਆਨਲਾਈਨ ਪੋਰਟਲ ਤੇ। ਤਾਂ ਸਾਫ਼ ਆਰਡਰ ਕੀਤੇ ਨੇ, ਇੱਕ ਤਾਂ ਇਸ ਨੂੰ ਪੋਰਟਲ ਤੇ ਆਨਲਾਈਨ ਕੀਤਾ ਜਾਵੇ ਇਸ FIR ਦੀ ਕਾਪੀ ਨੂੰ, ਦੂਜਾ ਦਸਤੀ ਇੱਕ ਕਾਪੀ ਪ੍ਰਤਾਪ ਸਿੰਘ ਬਾਜਵਾ ਜਾਂ ਉਹਨਾਂ ਦੇ ਵਕੀਲ ਜਿਹੜੇ ਜਾ ਕੇ ਕਾਪੀ ਮੰਗਣਗੇ ਤਾਂ ਉਹਨਾਂ ਨੂੰ ਦਸਤੀ, ਮਤਲਬ ਬਾਈ ਹੈਂਡ, ਇਸ ਦੀ ਇੱਕ ਕਾਪੀ ਨਕਲ ਦੇ ਦਿੱਤੀ ਜਾਵੇ ਤਾਂ ਕਿ ਉਹ ਆਪਣੇ ਤੇ ਦਰਜ ਹੋਏ ਇਸ ਕੇਸ ਬਾਰੇ ਜਾਣਕਾਰੀ ਲੈ ਸਕਣ ਤੇ ਆਪਣੀ ਪ੍ਰੋਸੀਡਿੰਗ ਹੈ ਜਿਹੜੀ, ਆਪਣਾ ਪੱਖ ਹੈ ਜਿਹੜਾ ਉਹ ਰੱਖ ਸਕਣ।
ਹੂੰ
ਫਿਲਹਾਲ ਬੜਾ ਮਹੱਤਵਪੂਰਨ ਆਰਡਰ ਹੈ ਜੀ, ਜਿਸ ਦੀ ਕਾਪੀ ਕੋਈ ਸੈਕਿੰਡ ਦੇ ਵਿੱਚ ਕੋਰਟ ਦੇ ਵਿੱਚੋਂ ਜਾਰੀ ਹੋਏਗੀ। ਹਾਲੇ ਵਕੀਲ ਜਿਹੜੇ ਨੇ ਉਹ ਕੋਰਟ ਦੇ ਅੰਦਰ ਮੌਜੂਦ ਨੇ, ਕਿਉਂਕਿ ਅੱਜ ਛੁੱਟੀ ਸੀ, ਡਿਊਟੀ ਮੈਜਿਸਟਰੇਟ ਬੈਠੇ ਨੇ, ਤਾਂ ਡਿਊਟੀ ਮੈਜਿਸਟਰੇਟ ਨੇ ਇਹ ਫੈਸਲਾ ਸੁਣਾਇਆ ਮੋਹਾਲੀ ਕੋਰਟ ਦੇ ਵਿੱਚ ਕਿ ਅੱਜ ਇੱਕ ਤਾਂ ਤੁਰੰਤ ਆਨਲਾਈਨ ਕਰੋ ਇਸ ਕਾਪੀ ਨੂੰ।
ਨਪਿੰਦਰ, ਕਿੰਨੀ ਕੁ ਦੇਰ ਚ ਆ FIR ਦੀ ਕਾਪੀ ਆਨਲਾਈਨ ਹੋ ਜਾਏਗੀ?
ਦੇਖੋ, ਜਿਸ ਤਰ੍ਹਾਂ ਪਹਿਲਾਂ ਜ਼ਿਕਰ ਕੀਤਾ ਕਿ ਕੋਰਟ ਨੇ ਵਰਬਲੀ ਆਰਡਰ ਕਰ ਦਿੱਤੇ ਨੇ, ਪਰ ਕਿਉਂਕਿ ਜਿੰਨੀ ਦੇਰ ਤੱਕ ਰਿਟਨ ਆਰਡਰ ਦੀ ਕਾਪੀ ਨਹੀਂ ਜਾਂਦੀ ਉਨੀ ਦੇਰ ਤੱਕ ਇਸ ਨੂੰ ਪ੍ਰੋਸੀਡਿੰਗ ਹੈ ਜਿਹੜੀ ਅੱਗੇ ਨਹੀਂ ਵਧ ਸਕਦੀ।
ਹੂੰ ਹੂੰ
ਰਿਟਨ ਆਰਡਰ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ, ਇਹ ਕੋਰਟ ਦੀ ਇੱਕ ਆਪਣਾ ਪ੍ਰੋਸੀਡਿੰਗ ਹੈ, ਕੋਰਟ ਤੇ ਤੈਅ ਕਰਦਾ ਕਿ ਉਹ ਹੁਣੇ ਆਰਡਰ ਦਸਾਂ ਮਿੰਟਾਂ 'ਚ ਦੇ ਦੇਣ ਜਾਂ ਫਿਰ ਥੋੜਾ ਸਮਾਂ ਲੱਗ ਜੇ, ਔਰ ਉਸ ਪ੍ਰੋਸੈਸ ਨੂੰ ਫੋਲੋ ਕਰਨ ਦੇ ਲਈ ਫਿਲਹਾਲ ਅਸੀਂ ਵੀ ਉਸੇ ਚੀਜ਼ ਦੀ ਉਡੀਕ ਕਰ ਰਹੇ ਹਾਂ।
ਹੂੰ
ਜਿਹੜੇ ਪ੍ਰਤਾਪ ਸਿੰਘ ਬਾਜਵਾ ਦੇ ਵਕੀਲ ਨੇ, ਉਹ ਹਾਲੇ ਵੀ ਕੋਰਟ ਦੇ ਅੰਦਰ ਮੌਜੂਦ ਨੇ, ਉਡੀਕ ਰਹੇ ਨੇ ਕਿ ਕਦੋਂ ਕੋਰਟ ਜਿਹੜੀ ਹੈ ਰਿਟਨ ਆਰਡਰ ਜਾਰੀ ਕਰਦੀ ਹੈ, ਕਿਉਂਕਿ ਕੋਰਟ ਦਾ ਅਧਿਕਾਰ ਖੇਤਰ ਹੈ ਜੀ, ਉਹ ਕਿੰਨੀ ਵਿਚਾਰ ਚਰਚਾ ਕਰਨੀ ਚਾਹੁੰਦੇ ਨੇ ਜਾਂ ਉਹ ਕਿੰਨੀ ਦੇਰ ਚ ਆਰਡਰ ਜਾਰੀ ਕਰਦੇ ਨੇ।
ਹੂੰ ਜੀ ਜੀ
ਕੋਰਟ ਦੇ ਵਿੱਚੋਂ ਆਰਡਰ ਲੈਣ ਦਾ ਵੀ, ਕੋਰਟ ਦੇ ਵਿੱਚੋਂ ਆਰਡਰ ਜਾਰੀ ਹੋਣ ਦਾ ਵੀ ਇੱਕ ਪ੍ਰੋਸੈਸ ਹੈ, ਉਸਦੀ ਇੱਕ ਆਪਣੀ ਪ੍ਰਕਿਰਿਆ, ਉਹ ਪ੍ਰਕਿਰਿਆ ਤੇ ਕਿੰਨਾ ਚਿਰ ਲੱਗਦਾ, ਉਸੇ ਦਾ ਇੰਤਜ਼ਾਰ ਕੀਤਾ ਜਾ ਰਿਹਾ।
ਹੂੰ ਹੂੰ
ਫਿਲਹਾਲ ਪ੍ਰਤਾਪ ਸਿੰਘ ਬਾਜਵਾ ਦੇ ਵਕੀਲ ਵੀ ਕੋਰਟ ਦੇ ਅੰਦਰ ਮੌਜੂਦ ਨੇ ਔਰ ਅਸੀਂ ਇਸ ਵੇਲੇ ਕੋਰਟ ਦੇ ਬਾਹਰ ਮੌਜੂਦ ਹਾਂ, ਤਾਂ ਕਿ ਜਿੱਦਾਂ ਹੀ FIR ਦੀ ਕਾਪੀ ਜਿਹੜੀ ਹੈ ਬਾਹਰ ਆਉਂਦੀ ਹੈ ਤਾਂ ਤੁਰੰਤ ਅਸੀਂ news18 ਦੇ ਦਰਸ਼ਕਾਂ ਤੱਕ ਸਾਂਝੀ ਕਰ ਸਕੀਏ, ਪਹੁੰਚਾ ਸਕੀਏ। ਸਭ ਤੋਂ ਪਹਿਲਾਂ FIR ਦੀ ਕਾਪੀ ਜਿਹੜੀ ਹੈ ਉਹ ਸਾਡੇ ਦਰਸ਼ਕਾਂ ਸਾਹਮਣੇ ਰੱਖਾਂਗੇ ਕਿ ਪੂਰੇ ਮਸਲੇ ਤੇ ਪਰਚਾ ਦਰਜ ਹੋਇਆ ਕਿਵੇਂ ਹੈ, ਕੰਪਲੇਨੈਂਟ ਯਾਨੀ ਸ਼ਿਕਾਇਤਕਰਤਾ ਕੌਣ ਹੈ, ਪ੍ਰਤਾਪ ਸਿੰਘ ਬਾਜਵਾ ਤੇ ਇਲਜ਼ਾਮ ਕੀ ਲੱਗੇ, ਧਾਰਾਵਾਂ ਹਾਲਾਂਕਿ ਪਹਿਲਾਂ ਜ਼ਿਕਰ ਕੀਤਾ ਜਾ ਰਿਹਾ, ਪਰ ਪੁਖਤਾ ਜਿਹੜਾ ਡਾਕੂਮੈਂਟ ਹੈ ਜਿਸ ਦੇ ਉੱਪਰ ਇਹ ਧਾਰਾਵਾਂ ਲੱਗੀਆਂ ਹੋਣਗੀਆਂ, ਕੰਪਲੇਨੈਂਟ ਕੌਣ ਹੈ, ਉਸਨੇ ਕੀ ਸ਼ਿਕਾਇਤ ਕੀਤੀ ਹੈ, ਉਹ ਸਾਰੀਆਂ ਚੀਜ਼ਾਂ ਥੋੜੀ ਦੇਰ ਬਾਅਦ news18 ਤੇ ਸਾਡੇ ਦਰਸ਼ਕਾਂ ਦੇ ਸਾਹਮਣੇ ਰੱਖਾਂਗੇ। ਜੀ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਨਪਿੰਦਰ ਸਾਨੂੰ ਡਿਟੇਲਸ ਜਾਣਕਾਰੀ ਦੇਣ ਦੇ ਲਈ। ਤੇ ਪ੍ਰਤਾਪ ਸਿੰਘ ਬਾਜਵਾ ਮਾਮਲੇ 'ਚ ਮੋਹਾਲੀ ਕੋਰਟ ਦੇ ਵੱਲੋਂ ਆਦੇਸ਼ ਦੇ ਦਿੱਤੇ ਗਏ ਨੇ। ਇਸ ਤਰ੍ਹਾਂ ਮੇਰੇ ਸਹਿਯੋਗੀ ਨਪਿੰਦਰ ਬਰਾੜ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਵਰਬਲ ਆਰਡਰਸ ਦੇ ਦਿੱਤੇ ਗਏ ਨੇ, ਰਿਟਨ ਆਰਡਰਸ ਦੀ ਉਡੀਕ ਕੀਤੀ ਜਾ ਰਹੀ ਹੈ। ਪ੍ਰਤਾਪ ਸਿੰਘ ਬਾਜਵਾ ਦੇ ਵਕੀਲ ਕੋਰਟ ਦੇ ਅੰਦਰ ਇਸ ਟਾਈਮ ਮੌਜੂਦ ਨੇ ਤੇ ਕੁਝ ਹੀ ਦੇਰ 'ਚ FIR ਦੀ ਕਾਪੀ ਆਨਲਾਈਨ ਹੋ ਜਾਏਗੀ। ਅਸੀਂ ਆਪਣੇ ਦਰਸ਼ਕਾਂ ਨੂੰ ਦੱਸਾਂਗੇ ਕਿ ਕੀ ਕੁਝ ਇਸ FIR ਦੀ ਕਾਪੀ 'ਚ ਬਕਾਇਦਾ ਮੈਂਸ਼ਨ ਹੈ, ਸ਼ਿਕਾਇਤਕਰਤਾ ਕੌਣ ਹੈ, ਕਿਹੜੀ ਕਿਹੜੀ ਧਾਰਾਵਾਂ ਦੇ ਤਹਿਤ ਆ ਪੂਰਾ ਮਾਮਲਾ ਪੁਲਿਸ ਨੇ ਦਰਜ ਕੀਤਾ ਹੈ। ਕਿਉਂਕਿ ਕੱਲ ਤਕਰੀਬਨ ਦੋ ਵਜੇ ਪ੍ਰਤਾਪ ਸਿੰਘ ਬਾਜਵਾ ਜੋ ਸਾਈਬਰ ਥਾਣਾ ਹੈ ਮੋਹਾਲੀ ਫੇਜ਼ ਸੱਤ ਦਾ, ਉੱਥੇ ਪਹੁੰਚਣਗੇ ਤੇ ਆਪਣੇ ਬਿਆਨ ਉਹਨਾਂ ਦੇ ਵੱਲੋਂ ਦਰਜ ਕਰਵਾਏ ਜਾਣਗੇ। ਪਹਿਲਾਂ ਅੱਜ ਬਾਰਾਂ ਵਜੇ ਉਹਨਾਂ ਨੂੰ ਬੁਲਾਇਆ ਸੀ ਪਰ ਉਹ ਨਹੀਂ ਪਹੁੰਚੇ। ਉਹਨਾਂ ਦੇ ਵਕੀਲ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਬੀਤੇ ਹੀ ਦੇਰ ਰਾਤ ਕਾਫੀ ਦੇਰ 'ਚ ਉਹਨਾਂ ਨੂੰ ਸਮਨ ਰਿਸੀਵ ਹੋਏ ਸੀ ਤੇ ਅੱਜ ਰੁਝੇਵੇਂ ਸੀ, ਜਿਨ੍ਹਾਂ ਦੇ ਕਰਕੇ ਪ੍ਰਤਾਪ ਸਿੰਘ ਬਾਜਵਾ ਅੱਜ ਪੇਸ਼ ਨਹੀਂ ਹੋ ਸਕੇ ਤੇ ਕੱਲ ਤਕਰੀਬਨ ਦੋ ਵਜੇ ਮੋਹਾਲੀ ਥਾਣੇ 'ਚ ਪੇਸ਼ ਹੋਣਗੇ, ਆਪਣੇ ਬਿਆਨ ਉਹਨਾਂ ਦੇ ਵੱਲੋਂ ਦਰਜ ਕਰਵਾਏ ਜਾਣਗੇ। ਆ ਵੀ ਮੰਗ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਕੀਤੀ ਗਈ ਸੀ ਕਿ ਹੁਣ ਤੱਕ ਉਹਨਾਂ ਨੂੰ FIR the copy by hand ਨਹੀਂ ਦਿੱਤੀ ਗਈ ਤੇ ਬਾਈ ਹੈਂਡ ਕਾਪੀ ਦੇਣ ਦੇ ਆਦੇਸ਼ ਵੀ ਮੋਹਾਲੀ ਕੋਰਟ ਦੇ ਵੱਲੋਂ ਦਿੱਤੇ ਗਏ ਨੇ। ਇਸ ਦੇ ਨਾਲ ਹੀ ਜੋ FIR ਦੀ ਕਾਪੀ ਉਸ ਨੂੰ ਤੁਰੰਤ ਆਨਲਾਈਨ ਕਰਨ ਦੇ ਆਦੇਸ਼ ਮੋਹਾਲੀ ਕੋਰਟ ਸੁਣਾ ਚੁੱਕੀ ਹੈ। ਸੀਐਮ ਮਾਨ ਦੇ ਵੱਲੋਂ ਬੱਤੀ ਬੰਬਾਂ ਵਾਲੇ ਬਿਆਨ ਤੇ ਮੁੜ ਤੋਂ ਪ੍ਰਤਾਪ ਸਿੰਘ ਬਾਜਵਾ ਨੂੰ ਘੇਰਿਆ ਗਿਆ ਹੈ, ਤੰਜ ਕੱਸਿਆ ਗਿਆ ਤੇ ਪੁੱਛਿਆ ਗਿਆ ਹੈ ਕਿ ਮੈਂ ਜਦੋਂ ਪੁੱਛਿਆ ਬੰਬ ਕਿੱਥੇ ਹੈ ਤਾਂ ਹੁਣ ਵਕੀਲ ਕਰਦਾ ਫਿਰਦਾ ਹੈ, ਇਹ ਲੋਕਾਂ ਨੂੰ ਡਰਾਉਂਦੇ ਪਏ ਨੇ, ਰਾਜਨੀਤੀ ਮੁੱਦਿਆਂ ਦੀ ਕਰੋ, ਦਹਿਸ਼ਤ ਵਾਲੀ ਨਾ ਕਰੋ, ਜੇ ਕਿਸੇ ਨੇ ਪੰਜਾਬ ਤੇ ਉਂਗਲ ਚੁੱਕੀ ਤਾਂ ਉਸ ਨੂੰ ਅਸੀਂ ਬਖਸ਼ਾਂਗੇ ਨਹੀਂ। ਤੇ ਇੱਕ ਵਾਰ ਫਿਰ ਤੋਂ ਇਸ ਪੂਰੇ ਮੁੱਦੇ ਤੇ CM Bhagwant Mann ਦੇ ਵੱਲੋਂ ਪ੍ਰਤਾਪ ਸਿੰਘ ਬਾਜਵਾ ਨੂੰ ਘੇਰਿਆ ਗਿਆ ਹੈ। ਬੀਤੇ ਹੀ ਕੱਲ CM Bhagwant Mann ਦਾ ਬਿਆਨ ਸਟੇਟਮੈਂਟ ਵੀ ਸਾਹਮਣੇ ਆਈ ਸੀ। ਉਹਨਾਂ ਨੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ ਪ੍ਰਤਾਪ ਸਿੰਘ ਬਾਜਵਾ ਦੱਸਣ ਕਿ ਉਹਨਾਂ ਦਾ ਸੋਰਸ ਕੀ ਹੈ, ਸੋਰਸ ਦੇ ਬਾਰੇ ਜਾਣਕਾਰੀ ਦੇਣ ਕਿ ਬਾਜਵਾ ਦੇ ਪਾਕਿਸਤਾਨ ਦੇ ਨਾਲ ਸਿੱਧੇ ਸੰਬੰਧ ਨੇ, ਸਿੱਧੇ ਰਿਲੇਸ਼ਨਸ ਨੇ, ਇਹ ਜਾਣਕਾਰੀ ਬਾਜਵਾ ਨੂੰ ਕਿੱਥੋਂ ਮਿਲੀ। ਤੇ ਅੱਜ ਮੁੜ ਤੋਂ CM Bhagwant Mann ਪ੍ਰਤਾਪ ਸਿੰਘ ਬਾਜਵਾ ਤੇ ਵਰਤੇ ਹੋਏ ਨਜ਼ਰ ਆਏ। ਨਾਲੇ ਕਿ ਉਹਨਾਂ ਨੂੰ ਪੁੱਛਿਆ ਕਿ ਮੈਂ ਜਦੋਂ ਪੁੱਛ ਰਿਹਾ ਸੀ ਕਿ ਬੰਬ ਕਿੱਥੇ ਹੈ ਤਾਂ ਹੁਣ ਵਕੀਲ ਕਰਦਾ ਫਿਰ ਰਿਹਾ ਹੈ, ਇਹ ਲੋਕਾਂ ਨੂੰ ਡਰਾਉਂਦੇ ਪਏ।
ਜਾਇਆ ਕਰੋ, ਉਹ ਬੋਲੀ ਜਾਂਦੇ ਰਹਿੰਦੇ ਨੇ। ਉਹ ਤਾਂ ਕੱਲ੍ਹ ਇੱਕ ਬੰਬ ਗਣਾਈ ਜਾਂਦਾ ਸੀ, ਪੰਜਾਹ ਆਏ ਨੇ, ਬੱਤੀ ਚੱਲ ਪਏ ਨੇ, ਅਠਾਰਾਂ ਚੱਲ ਗਏ। ਮੈਂ ਕਿਹਾ ਦੱਸ ਕਿੱਥੇ ਨੇ ਫਿਰ ਇਹ? ਹੁਣ ਹੁਣ ਵਕੀਲ ਕਰਦਾ ਫਿਰਦਾ। ਯਾਰ ਕਮਾਲ ਹੈ, ਡਰਾਉਂਦੇ ਫਿਰਦੇ ਹੋ ਤੁਸੀਂ ਲੋਕਾਂ ਨੂੰ ਯਾਰ। ਬਹੁਤ ਚੱਲੇ ਸਾਡੇ ਕੋਲੇ, ਏ ਕੇ ਸੰਤਾਲੀਆਂ ਚੱਲ ਲੀਆਂ, ਬੰਬ ਫਟ ਲਏ, ਬੜਾ ਬੜੇ ਬੁਰੇ ਦਿਨ ਦੇਖ ਲਏ। ਹੁਣ ਪੰਜਾਬ ਨੂੰ ਬਸ ਲੈਣ ਦਿਓ। ਮੈਂ ਉਹਨਾਂ ਲੀਡਰਾਂ ਨੂੰ ਬੇਨਤੀ ਕਰਦਾ, ਰਾਜਨੀਤੀ ਮੁੱਦਿਆਂ ਦੀ ਕਰੋ, ਆ ਡਰਾਉਣ ਦੀ, ਦਹਿਸ਼ਤ ਦੀ ਇਹੋ ਜਿਹੀਆਂ ਨਾ ਕਰੋ। ਨਹੀਂ ਦੇਖੋ, ਜੇ ਉਹ ਇਸ ਤਰ੍ਹਾਂ ਦੱਸਣਗੇ ਕਿ ਸੋਰਸ ਤਾਂ ਦੱਸੋ ਨਾ ਕਿ ਤੁਸੀਂ ਗਿਣਤੀ ਦੱਸ ਰਹੇ ਹੋ ਕਿ ਪੰਜਾਹ ਬੰਬ ਆਏ ਪਏ ਨੇ, ਬੱਤੀ ਜਿਹੜੇ ਹਜੇ ਚੱਲੇ ਨਹੀਂ, ਅਠਾਰਾਂ ਚੱਲ ਗਏ, ਤੁਹਾਨੂੰ ਕਿਹਨੇ ਦੱਸਿਆ? ਜੇ ਇਹ ਨੈਸ਼ਨਲ ਲੈਵਲ ਤੇ ਇੰਟੈਲੀਜੈਂਸ ਕੋਲ ਖਬਰ ਹੁੰਦੀ ਤਾਂ ਪੰਜਾਬ ਨਾਲ ਸ਼ੇਅਰ ਕਰਦੇ ਹੋ, ਨਾ ਹੀ ਪੰਜਾਬ ਦੀ ਇੰਟੈਲੀਜੈਂਸ ਕੋਲ ਕੋਈ ਖਬਰ ਹੈ। ਸਿਰਫ ਤੁਸੀਂ ਇੱਕ ਦਹਿਸ਼ਤ ਫੈਲਾਉਣ ਵਾਸਤੇ ਗੱਲ ਕੀਤੀ ਹੈ। ਜੇ ਦਹਿਸ਼ਤ ਫੈਲਾਉਣ ਵਾਸਤੇ ਗੱਲ ਕੀਤੀ ਹੈ ਜਾਂ ਫਿਰ ਤੁਸੀਂ ਬੰਬਾਂ ਦੇ ਫਟਣ ਦੀ ਵੇਟ ਕਰ ਰਹੇ ਹੋ, ਤਾਂ ਫਿਰ ਇਹ ਕ੍ਰਾਈਮ ਹੈ। ਫਿਰ ਇਹਦਾ ਮਤਲਬ ਤੁਸੀਂ ਇੱਕ ਬਹੁਤ ਗੈਰ ਜ਼ਿੰਮੇਵਾਰਾਨਾ ਜਿਹੜਾ ਰੋਲ ਨਿਭਾ ਰਹੇ ਹੋ ਤੇ ਜੋ ਵੀ ਇਸ ਮਾਮਲੇ 'ਚ ਕਾਰਵਾਈ ਹੋਊਗੀ, ਕਾਨੂੰਨ ਆਪਣੀ ਕਾਰਵਾਈ।
ਪ੍ਰਤਾਪ ਸਿੰਘ ਬਾਜਵਾ ਦੇ ਹੱਕ 'ਚ ਪੰਜਾਬ ਕਾਂਗਰਸ ਇਕਜੁੱਟ ਨਜ਼ਰ ਆ ਰਹੀ ਹੈ। ਬਾਜਵਾ ਤੇ FIR ਨੂੰ ਲੈ ਕੇ ਪੰਜਾਬ ਕਾਂਗਰਸ ਪ੍ਰਧਾਨ Raja Warring ਨੇ ਸੂਬਾ ਸਰਕਾਰ ਨੂੰ ਘੇਰਿਆ ਹੈ, ਪੰਜਾਬ ਸਰਕਾਰ ਨੂੰ ਘੇਰਿਆ ਹੈ। Raja Warring ਨੇ ਕਿਹਾ ਕਿ ਬਾਜਵਾ ਨੇ ਗ੍ਰੇਨੇਡ ਵਾਲੀ ਕੋਈ ਗਲਤ ਗੱਲ ਨਹੀਂ ਆਖੀ, ਬਾਜਵਾ ਨੂੰ ਡਰਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਪੂਰੀ ਕਾਂਗਰਸ ਡਟ ਕੇ ਬਾਜਵਾ ਦੇ ਨਾਲ ਖੜੀ ਹੋਈ ਹੈ। ਬਾਜਵਾ ਦੇ ਬਿਆਨ ਦੇ ਨਾਲ ਸਾਰੇ ਕਾਂਗਰਸੀ ਸਹਿਮਤ ਨੇ। ਬਾਜਵਾ ਦੇ ਹੱਕ 'ਚ ਕੱਲ ਚੰਡੀਗੜ੍ਹ 'ਚ ਪ੍ਰਦਰਸ਼ਨ ਵੀ ਕੀਤਾ ਜਾਏਗਾ। ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਵੀ ਬੱਤੀ ਬੰਬਾਂ ਵਾਲੇ ਬਿਆਨ ਦੀ ਹਮਾਇਤ ਕੀਤੀ ਗਈ ਤੇ ਚੰਨੀ ਨੇ ਕਿਹਾ ਕਿ ਜੇ ਬਾਜਵਾ ਨੇ ਕਿਹਾ ਹੈ ਕਿ ਅਠਾਰਾਂ ਬੰਬ ਚੱਲੇ ਤਾਂ ਇਹ ਸੱਚ ਹੈ। ਬੰਬ ਸਾਡੇ ਜਲੰਧਰ 'ਚ ਹੀ ਚੱਲਿਆ ਹੈ। ਸੀਐਮ ਮਾਨ ਕਾਂਗਰਸ ਦੀ ਆਵਾਜ਼ ਦਬਾ ਨਹੀਂ ਸਕਦੇ, ਆ ਸੁਖਜਿੰਦਰ ਰੰਧਾਵਾ ਨੇ ਜ਼ਿਕਰ ਕੀਤਾ।
ਬਹੁਤ ਹੀ ਸੈਂਸੀਬਲ ਪੋਸਟ ਨੂੰ, ਇੱਕ ਸੰਵਿਧਾਨਕ ਪੋਸਟ ਨੂੰ ਹੋਲਡ ਕਰਦੇ ਨੇਗੇ। ਮੈਂ ਵੀ ਉਸ ਪੋਸਟ ਦੇ ਉੱਤੇ ਲਗਭਗ ਸਾਢੇ ਤਿੰਨ ਸਾਲ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਲੀਡਰ ਆਫ ਆਪੋਜੀਸ਼ਨ ਰਹਾਂਗਾ। ਸੋ ਉਹਨਾਂ ਨੇ ਇਹ ਬਿਆਨ ਦੇ ਕੇ ਮੈਂ ਸਮਝਦਾ ਭਾਰਤ ਦੀ ਏਕਤਾ ਤੇ ਅਖੰਡਤਾ ਲਈ ਖਤਰਾ ਖੜਾ ਕੀਤਾਗਾ, ਜਦ ਕਿ ਉਹ ਬੜਾ ਰਿਸਪੌਂਸੀਬਲ ਅਹੁਦਾ ਗਾ। ਉਹਨਾਂ ਨੂੰ ਇਹ ਜਿਹੜੀ ਇਨਫੋਰਮੇਸ਼ਨ ਆ ਉਹ punjab police ਦੇ ਨਾਲ, ਪੰਜਾਬ ਦੀਆਂ ਏਜੰਸੀਆਂ ਨਾਲ ਸ਼ੇਅਰ ਕਰਨੀ ਚਾਹੀਦੀ ਸੀ, ਜੇਕਰ ਉਹਨਾਂ ਕੋਲੇ ਇਨਫੋਰਮੇਸ਼ਨ ਪੁਖਤਾ ਆ ਗਈ, ਜੇਕਰ ਉਹਨਾਂ ਨੂੰ ਉਹਨਾਂ ਕੋਲ ਇਨਫੋਰਮੇਸ਼ਨ ਠੀਕ ਆ।
ਅੱਛਾ ਚੀਮਾ ਸਾਹਿਬ,
ਜੇਕਰ ਉਹ ਝੂਠ ਬੋਲ ਰਹੇ ਨੇ ਤਾਂ ਵੀ ਮੈਂ ਸਮਝਦਾ ਕਿ ਬਹੁਤ ਹੀ ਗੰਭੀਰ ਵਿਸ਼ਾ ਗਾ। ਇਹ ਬਹੁਤ ਗੰਭੀਰ ਵਿਸ਼ਾ ਗਾ ਕਿ ਇਸ ਤਰ੍ਹਾਂ ਦੀ ਪੋਸਟ ਤੇ ਰਹਿ ਕੇ ਔਰ ਲਗਾਤਾਰ ਦੇਸ਼ ਦੀ ਰਾਜ ਸਭਾ, ਲੋਕ ਸਭਾ, ਵਿਧਾਨ ਸਭਾ ਦਾ ਮੈਂਬਰ ਬਣ ਕੇ ਉਹਨਾਂ ਨੇ ਮੈਂ ਸਮਝਦਾ ਘੋਰ ਅਵਗਿਆ ਕੀਤੀ ਆ, ਸੰਵਿਧਾਨ ਦੀ ਸਹੁੰ ਖਾ ਕੇ ਘੋਰ ਅਵਗਿਆ ਕੀਤੀ ਆ, ਜੇਕਰ ਉਹਨਾਂ ਨੇ ਆਪਣੀ ਸਸਤੀ ਸ਼ੋਹਰਤ ਹਾਸਲ ਕਰਨ ਲਈ ਇਸ ਤਰ੍ਹਾਂ ਦੇ ਬਿਆਨ ਦਿੱਤੇ ਨੇਗੇ। ਸੋ ਉਹਨਾਂ ਨੂੰ ਤੁਰੰਤ ਜਾਣਾ ਚਾਹੀਦਾ, ਤੁਰੰਤ punjab police ਕੋਲ ਜਾ ਕੇ ਉੱਥੇ ਪੁਖਤਾ ਇਨਫੋਰਮੇਸ਼ਨ ਦੇਣੀ ਚਾਹੀਦੀ ਆ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ, ਉਹ ਜੇਕਰ ਕੋਈ ਵਿਅਕਤੀ ਪੰਜਾਬ ਦੀ ਏਕਤਾ ਤੇ ਅਖੰਡਤਾ ਨੂੰ ਤੋੜਨ ਦੀ ਕੋਸ਼ਿਸ਼ ਕਰੂਗੀ ਕਰੂਗਾ ਤਾਂ ਉਹਦੇ ਮੂੰਹ ਤੋੜ ਜਵਾਬ ਜਿਹੜਾ ਉਹ ਸਰਕਾਰ ਦੇਊਗੀ।
ਤਾਂ ਲੱਗਦਾ ਚਾਰ ਪਰਚੇ ਹੋਰ ਦਰਜ ਹੋਣੇ ਚਾਹੀਦੇ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ। ਐਸਾ ਐਸਾ ਵਿਅਕਤੀ ਜਿਹੜਾ ਇੱਕ ਸੰਵਿਧਾਨਕ ਅਹੁਦੇ ਤੇ ਬੈਠਾ, ਜਿਹੜਾ ਵਿਰੋਧੀ ਧਿਰ ਦਾ ਨੇਤਾ, ਉਹਨੂੰ ਇਹ ਸਾਬਤ ਕਰਨਾ ਪਊਗਾ ਵੀ ਜਿਹੜੇ ਅਠੱਤੀ ਬੰਬ ਨੇ, ਜਿਹਦੇ ਬਾਰੇ ਉਹਨੇ ਕਿਹਾ ਆ ਵੀ ਅਜੇ ਹੋਰ ਨੇ, ਉਹ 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 ਕੌਣ ਲੋਕ ਨੇ, ਉਹਨਾਂ ਦੇ ਸੂਤਰ ਕਿਹੜੇ ਆ। ਇਹ ਮੈਂ ਸਮਝਦਾ ਕਿ ਇੱਕ ਪੈਨਿਕ ਕ੍ਰੀਏਟ ਕਰਨ ਦੇ ਲਈ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ Partap Bajwa ਕਰ ਰਿਹਾ, ਤੇ ਜਾਂ ਇਹ ਲੱਗਦਾ ਵੀ ਉਹ ਸੱਤਰ ਬਹੱਤਰ ਹੋ ਗਿਆ, ਉਹਨੂੰ ਹੁਣ ਬਹਿ ਜਾਣਾ ਚਾਹੀਦਾ ਆਪਣੇ ਘਰ। ਆਏ ਦਿਨ ਕੁਝ ਨਾ ਕੁਝ ਊਟ ਪਟਾਂਗ ਵਰਤਦਾ ਰਹਿੰਦਾ। ਸੋ ਪੰਜਾਬ ਸਰਕਾਰ ਨੇ, punjab police ਨੇ ਪਰਚਾ ਦਰਜ ਕੀਤਾ, ਬਿਲਕੁਲ ਇਨਵੈਸਟੀਗੇਸ਼ਨ ਹੋਊਗੀ, ਦੋਸ਼ੀ ਪਾਇਆ ਜਾਏਗਾ ਤੇ ਸਖਤ ਸਜ਼ਾਵਾਂ ਵੀ ਉਹਨੂੰ ਮਿਲਣਗੀਆਂ।
ਬਾਜਵਾ ਸਾਹਿਬ ਕੋ ਟੀਵੀ ਚੈਨਲਾਂ ਤੇ ਬੈਠ ਕੇ ਘੰਟੇ ਘੰਟੇ ਦਾ ਇੰਟਰਵਿਊ ਕਰਨ ਦਾ ਟਾਈਮ ਹੈਗਾ ਹੈ ਔਰ ਉਹ ਬਿਆਨਬਾਜ਼ੀ ਕਰਦੇ ਆ ਕਿ ਪੰਜਾਬ 'ਚ ਇੰਨੇ ਬੰਬ ਧਮਾਕੇ ਹੋ ਸਕਦੇ ਆ, ਇੰਨੇ ਬੰਬ ਆਏ ਆ। ਤੇ ਜਦੋਂ ਪੁਲਿਸ ਅਫੀਸ਼ੀਅਲ ਉਹਨਾਂ ਦੇ ਬਿਆਨ ਲੈਣਾ ਚਾਹੁੰਦੇ ਆ, ਉਹਨਾਂ ਨੂੰ ਕੋਈ ਇਨਪੁਟ ਜਿਹੜੀ ਉਹ ਵੀ ਬਾਜਵਾ ਸਾਹਿਬ ਕੋਲ, ਉਹਦੇ ਬਾਰੇ ਆਥੈਂਟਿਕ ਜਾਣਕਾਰੀ ਚਾਹੁੰਦੇ ਆ, ਤੇ ਬਾਜਵਾ ਸਾਹਿਬ ਕੋਲ ਥਾਣੇ ਜਾਣ ਦਾ, ਅਥਾਰਟੀ ਕੋਲ ਜਾਣ ਦਾ ਸਮਾਂ ਨਹੀਂ ਹੈਗਾ। ਬਾਜਵਾ ਸਾਹਿਬ, ਇਹ ਦੋਹਰਾ ਮਾਪਦੰਡ ਕਿਉਂ? ਕਿਉਂ ਤੁਸੀਂ ਪੰਜਾਬ ਔਰ ਦੇਸ਼ ਦੀ ਸਿਕਿਉਰਿਟੀ ਨੂੰ ਜਿਹੜਾ ਆ ਉਹ ਖਤਰੇ 'ਚ ਪਾ ਰਹੇ ਹੋ? ਜੇ ਤੁਹਾਡੇ ਕੋਲ ਜੇ ਤੁਸੀਂ ਸੱਚ ਬੋਲ ਰਹੇ ਹੋ ਜਾਂ ਤੁਹਾਡੇ ਕੋਲ ਅਥੈਂਟਿਕ ਕੋਈ ਐਵੀਡੈਂਸ ਹੈ, ਕੋਈ ਇਨਪੁਟ ਹੈ, ਤੇ ਤੁਹਾਨੂੰ ਸ਼ੇਅਰ ਕਰਨ 'ਚ ਕੀ ਗੁਰੇਜ਼ ਹੈ?
ਉਹਦੇ ਬਾਰੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਕੱਲ੍ਹ ਹੀ ਬੜਾ ਕਲੀਅਰ ਸੰਦੇਸ਼ ਦਿੱਤਾ ਕਿ ਅਸੀਂ ਕਿਸੇ ਨੂੰ ਲੋਕਾਂ ਨੂੰ ਬਹਿਕਾਉਣ ਵਾਸਤੇ, ਲੋਕਾਂ ਨੂੰ ਮਿਸਲੀਡ ਕਰਨ ਦਾ ਕੋਈ ਮੌਕਾ ਨਹੀਂ ਦੇਵਾਂਗੇ ਔਰ ਨਾ ਅਸੀਂ ਉਹਨਾਂ ਨੂੰ ਦੇਣ ਦੇਵਾਂਗੇ, ਮਿਸਲੀਡ ਕਰਨ ਦੇਵਾਂਗੇ। ਉਹਨਾਂ ਨੇ ਦੇਖੋ ਕੱਲ੍ਹ ਹੀ ਸਖਤ ਕੀਤੇ ਨੇ ਔਰ ਉਹਨਾਂ ਨੇ FIR ਦਰਜ, ਫਸਟ ਟਾਈਮ ਹੋਇਆ ਹੈਗਾ ਪੰਜਾਬ ਦੀ ਹਿਸਟਰੀ ਦੇ ਵਿੱਚ ਕਿ ਕਿਸੇ ਲੀਡਰ ਆਫ ਆਪੋਜੀਸ਼ਨ ਦੇ ਲੀਡਰ ਦੇ ਉੱਪਰ FIR ਹੋਈ ਹੋਵੇ। ਇਹ ਕੋਈ ਛੋਟੀ ਗੱਲ ਨਹੀਂ। ਇਸ ਕਰਕੇ ਇਸ ਤੋਂ ਸਾਫ਼ ਕਲੀਅਰ ਹੈ ਕਿ ਸਾਡੇ ਪੰਜਾਬ ਦੇ ਮੁੱਖ ਮੰਤਰੀ ਉਹਨਾਂ ਨੇ ਤੈਅ ਕੀਤਾ ਕਿ ਅਸੀਂ ਪੰਜਾਬ ਦੀ ਸ਼ਾਂਤੀ ਨੂੰ ਭੰਗ ਨਹੀਂ ਹੋਣ ਦੇਣਾ, ਕਿਉਂਕਿ ਹੁਣ ਲੋਕੀ ਦੂਜੇ ਜੋ ਪਾਰਟੀਆਂ ਆਪੋਜੀਸ਼ਨ ਹੈ ਉਹ ਜੈਲਸ ਕਰ ਰਹੀਆਂ ਨੇ ਕਿ ਪੰਜਾਬ ਵਿੱਚ ਚਹੁੰਮੁਖੀ ਵਿਕਾਸ ਕਿਉਂ ਹੋ ਰਿਹਾ ਹੈਗਾ। ਸੋ ਇਸ ਕਰਕੇ ਜੋ ਹੈ ਉਹ ਤਾਂ ਇੱਦਾਂ ਦੀਆਂ ਗੱਲਾਂ ਬਾਤਾਂ ਕਰ ਰਹੇ ਨੇ।
ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ FIR ਨੂੰ ਲੈ ਕੇ ਸੜਕਾਂ ਤੇ ਉਤਰੀ ਹੈ ਕਾਂਗਰਸ ਪਾਰਟੀ। ਪੰਜਾਬ 'ਚ ਕਈ ਥਾਵਾਂ ਤੇ ਕਾਂਗਰਸ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਕਾਂਗਰਸ ਵਰਕਰਾਂ ਦੇ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਜਾ ਰਹੀ ਹੈ। ਕਾਬਲੇ ਗੌਰ ਹੈ ਕਿ ਇਸ ਪੂਰੇ ਮਾਮਲੇ ਤੇ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ FIR ਦਰਜ ਕੀਤੀ ਗਈ ਹੈ ਤੇ ਕਿਤੇ ਨਾ ਕਿਤੇ ਹੁਣ ਪੰਜਾਬ ਕਾਂਗਰਸ ਪ੍ਰਧਾਨ Raja Warring ਵੀ ਹਮਲਾਵਰ ਨੇ। ਕਿਸ ਇਸ ਸਭ ਦੇ ਚਲਦੇ ਉਹਨਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ ਕਿ ਦਬਾਉਣ ਦੀ, ਡਰਾਉਣ ਦੀ ਕੋਸ਼ਿਸ਼ ਆਮ ਆਦਮੀ ਪਾਰਟੀ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਹੈ। ਦੂਸਰੇ ਪਾਸੇ ਬਾਜਵਾ ਦੇ ਖਿਲਾਫ FIR ਨੂੰ ਲੈ ਕੇ ਸੜਕਾਂ ਤੇ ਜੋ ਕਾਂਗਰਸ ਹੈ ਉਤਰੀ ਹੋਈ ਹੈ। ਪੰਜਾਬ 'ਚ ਕਈ ਥਾਵਾਂ ਤੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਕੱਲ੍ਹ ਵੀ ਪੰਜਾਬ ਕਾਂਗਰਸ ਪ੍ਰਧਾਨ Raja Warring ਦੇ ਵੱਲੋਂ ਸੱਦਾ ਦਿੱਤਾ ਗਿਆ ਹੈ ਕਿ ਜੋ ਕਾਂਗਰਸੀ ਵਰਕਰਸ ਨੇ ਸਾਢੇ ਦਸ ਵਜੇ ਚੰਡੀਗੜ੍ਹ ਇੱਥੇ ਪਹੁੰਚਣ ਤੇ ਹੱਲਾ ਬੋਲਿਆ ਜਾਏਗਾ ਪੰਜਾਬ ਕਾਂਗਰਸ ਦੇ ਵੱਲੋਂ, ਕਿਉਂਕਿ ਕਿਸ ਤਰੀਕੇ ਨਾਲ ਇਸ ਪੂਰੇ ਮਾਮਲੇ ਤੇ FIR ਦਰਜ ਕੀਤੀ ਗਈ ਹੈ। ਹਾਲਾਂਕਿ ਜੋ ਸਾਬਕਾ ਸੀਐਮ ਚੰਨੀ ਨੇ ਵੀ ਕਿਹਾ ਹੈ ਕਿ ਜੋ ਬੱਤੀ ਗ੍ਰਨੇਡਾਂ ਵਾਲਾ ਬਿਆਨ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਦਿੱਤਾ ਗਿਆ ਸੀ, ਉਹ ਉਸ ਦੀ ਹਮਾਇਤ ਕਰਦੇ ਨੇ, ਪੂਰੀ ਕਾਂਗਰਸ ਪਾਰਟੀ ਉਸ ਦੀ ਹਮਾਇਤ ਕਰਦੀ ਹੈ।
ਬਾਜਵਾ ਸਾਹਿਬ ਨੇ ਕਿਹਾ, ਮੈਨੂੰ ਇਨਫੋਰਮੇਸ਼ਨ ਹੈ, ਕਿਸੇ ਨੇ ਇਤਲਾਹ ਦਿੱਤੀ ਹੈ ਕਿ ਪੰਜਾਹ ਹੈਂਡ ਗ੍ਰਨੇਡ ਆਏ ਵੇ ਹੈ ਔਰ ਕੱਲ ਨੂੰ ਕਿਤੇ ਹਾਲਾਤ ਨਾ ਖਰਾਬ ਹੋ ਜਾਣ।
ਕੇਸ਼ਵ ਚੰਦਰ ਜੀ, ਬੇਦੀ ਪ੍ਰਧਾਨ ਜੀ, ਸਿੰਘ ਜਗਜੀਤ ਪੀਕਾ ਪ੍ਰਧਾਨ ਜੀ,
ਉਹਨਾਂ ਨੇ ਮੀਡੀਆ ਦੇ ਰਾਹੀਂ ਸੁਚੇਤ ਕੀਤਾ, ਲੇਕਿਨ ਉਹਨਾਂ ਨੇ ਸੁਚੇਤ ਕਰਨ ਲਈ ਉਹਨਾਂ ਤੇ ਕੋਗਨੀਜੈਂਸ ਲੈ ਲਿਆ ਗਿਆ, ਉਲਟਾ ਉਲਟਾ ਉਹਨਾਂ ਤੇ ਪਰਚਾ ਦਰਜ ਕਰਦਾ, ਡਰਾਉਣਾ ਚਾਹੁੰਦਾ ਹੈ ਮੁੱਖ ਮੰਤਰੀ।
ਹੋਰ ਮੇਰੇ ਸਾਥੀ ਗੁਰਦੇਵ ਸਿੰਘ ਝੀਂਡਾ ਜੀ, ਮਨਜਿੰਦਰ ਸਿੰਘ ਮੀਰਾਂਕੋਟ, ਮੰਨਾ ਮੀਰਾਂਕੋਟ, ਸਾਥੀ ਮੀਰਾਂਕੋਟ, ਭਾਨੂ ਪ੍ਰਤਾਪ ਵਾਰਡ ਨੰਬਰ ਸਤੱਤਰ, ਅੰਮ੍ਰਿਤਸਰ, ਅੰਮ੍ਰਿਤਪਾਲ ਸਿੰਘ ਭੋਲਾ ਪ੍ਰਧਾਨ ਸੰਧੀ ਰੋਪੜ, ਆਕਾਸ਼ ਸਾਥੀ ਜਸਕਰਨ ਭੱਠੇ ਵਾਲੇ ਰਾਜਪੁਰਾ ਰਾਜਾ ਪ੍ਰਧਾਨ, ਸੰਜੀਵ ਅਰੋੜਾ ਜੀ, ਮਾਫੀ ਚਾਹੁੰਦਾ, ਸੰਜੀਵ ਅਰੋੜਾ ਜੀ ਜਿਹੜੇ ਖੱਤਰੀ ਬਰਾਦਰੀ ਦੇ ਪ੍ਰਧਾਨ ਨੇ, ਉਹਨਾਂ ਦਾ ਨਾਮ ਨਹੀਂ ਬੋਲ ਸਕਿਆ, ਉਹਨਾਂ ਤੋਂ ਮਾਫੀ ਚਾਹੁੰਦਾ।
ਪਰ ਕਾਂਗਰਸੀ ਡਰਦੇ ਨਹੀਂ ਹੈ, ਇਹ ਤਾਂ ਗੱਲ ਮੈਂ ਵੀ ਕਹਿ ਰਿਹਾ। ਫਿਰ ਮੇਰੇ ਤੇ ਵੀ ਪਰਚਾ ਦੇ ਦਿਓ ਕਿ ਹੈਂਡ ਗ੍ਰਨੇਡ ਪੰਜਾਬ ਦੇ ਅੰਦਰ ਹੋ ਡਿੱਗ ਸਕਦੇ ਹਨ। ਪੰਜਾਬ ਦੀ ਪੁਲਿਸ ਸੁੱਤੀ ਪਈ ਹੈ। ਅੜਤਾਲੀ ਦਿਨ ਪਹਿਲਾਂ ਕਹਿ ਦਿੱਤਾ ਗਿਆ ਸੀਗਾ ਕਿ ਕਿਸੇ ਹਿੰਦੂ ਲੀਡਰ ਤੇ ਹਮਲਾ ਹੋਣ ਵਾਲਾ, ਇੰਟੈਲੀਜੈਂਸ ਦਿੱਲੀ ਨੇ। ਇਹ ਕਹਿੰਦੇ ਸਾਡੀ ਇੰਟੈਲੀਜੈਂਸ ਨੂੰ ਤਾਂ ਪਤਾ ਨਹੀਂ। ਇਹਦਾ ਮਤਲਬ ਤੁਹਾਨੂੰ ਤਾਂ ਇਹ ਵੀ ਨਹੀਂ ਪਤਾ ਕਿ ਮੰਦਰ ਤੇ ਹੈਂਡ ਗ੍ਰਨੇਡ ਡਿੱਗਿਆ।
ਰਾਜਨ ਮਹਿਰਾ ਜੀ, ਪੰਮਾ ਪ੍ਰਧਾਨ ਜੀ ਮਜੀਠਾ ਸਾਹਿਬ, ਮੋਹਨ ਸਿੰਘ ਲਿਬਰਮੈਨ ਜੀ, ਸੋਨੂ ਦੱਤੀ ਕੌਂਸਲਰ, ਅਸ਼ੋਕ ਕਪੂਰ ਇੰਟਕ ਵਾਈਸ ਪ੍ਰਧਾਨ, ਸੁਖਬੀਰ ਸਿੰਘ ਪ੍ਰਧਾਨ, ਗੁਰਕਰਨ ਪ੍ਰਧਾਨ ਰੀਸ ਸਪੂਤ ਕਾਂਗਰਸ, ਅਸ਼ੋਕ ਕੁਮਾਰ ਕੌਂਸਲਰ।
ਤੁਹਾਨੂੰ ਇਹ ਵੀ ਨਹੀਂ ਪਤਾ ਸੀਗਾ ਵੀ ਕਾਲੀਆ ਸਾਹਿਬ ਦੇ ਘਰ ਤੇ ਹੈਂਡ ਗ੍ਰਨੇਡ। ਤੁਹਾਡੀ ਇੰਟੈਲੀਜੈਂਸ ਤਾਂ ਫੇਲ ਹੈ। ਤੁਹਾਡੀ ਇੰਟੈਲੀਜੈਂਸ ਜਿਹੜੀ ਪੰਜਾਬ ਦੀ ਪੁਲਿਸ ਹੈ, ਉਹ ਤਾਂ ਵਿਰੋਧੀ ਧਿਰ ਦੀ ਆਵਾਜ਼ ਦਬਾਉਣ ਵਾਸਤੇ ਲੱਗੀ ਵੀ ਹੈ, ਨਾ ਕਿ ਉਹ ਹੈਂਡ ਗ੍ਰਨੇਡ ਤੇ ਦੋਸ਼ੀਆਂ ਨੂੰ ਭਾਲਣ ਵਾਸਤੇ।
ਜੇ ਸਾਡਾ ਸੀਐਲਪੀ ਲੀਡਰ ਅੱਜ ਕਹਿ ਰਿਹਾ ਹੈ ਕਿ ਜੀ ਇੱਥੇ ਬੰਬ ਹੈ, ਬੰਬ ਚੱਲ ਰਹੇ ਹੈ, ਇੰਟੈਲੀਜੈਂਸ ਨੂੰ, ਸਰਕਾਰ ਨੂੰ ਸੋਚਣਾ ਚਾਹੀਦਾ ਹੈ। ਜਿਹੜਾ ਇਹਨਾਂ ਦੇ ਖਿਲਾਫ ਬੋਲਦਾ ਉਹਨੂੰ ਚੱਕ ਕੇ ਅੰਦਰ, ਲੇਕਿਨ ਬੰਬ ਚੱਲ ਰਹੇ ਹੈ। ਜੇ ਅਠਾਰਾਂ ਬੰਬ ਉਹ ਕਹਿ ਰਿਹਾ ਚੱਲ ਰਹੇ ਤਾਂ ਚੱਲ ਵੀ ਗਏ ਨਾ। ਸਾਡੇ ਜਲੰਧਰ ਦੇ ਵਿੱਚ ਚੱਲਿਆ, ਗੋਲੀਆਂ ਚੱਲ ਰਹੀਆਂ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਲੇਕਿਨ ਇਹ ਜਿਹੜਾ ਕੋਈ ਪੱਤਰਕਾਰ ਬੋਲਦਾ ਪੱਤਰਕਾਰ ਨੂੰ ਅੰਦਰ, ਜਿਹੜਾ ਕੋਈ ਲੀਡਰ ਬੋਲਦਾ ਉਹਨੂੰ ਲੀਡਰ ਨੂੰ ਅੰਦਰ। ਇਹ ਅੰਬੇਦਕਰ ਦੀ ਸੋਚ ਹੈ। ਫਿਰ ਫੋਟੋ ਤਾਰੋ ਪਿੱਛੇ ਤੋਂ। ਤੁਸੀਂ ਕਿਸੇ ਗਰੀਬ ਨੂੰ ਝੱਲਦੇ ਨਹੀਂ, ਤੁਸੀਂ ਕਿਸੇ ਬੋਲਦੇ ਨੂੰ ਝੱਲਦੇ ਨਹੀਂ। ਅੱਜ ਆਮ ਆਦਮੀ ਪਾਰਟੀ ਜਿੰਨੀ ਦਲਿਤ ਵਰਗ ਦੀ ਦੁਸ਼ਮਣ ਹੈ, ਇੰਨਾ ਕੋਈ ਕਦੇ ਨਹੀਂ ਸੀ।
ਉਸ ਨੂੰ, ਥਾਣਿਆਂ ਨੂੰ ਉਸ ਤੋਂ ਬਾਅਦ ਟਾਰਗੇਟ ਬਣਾਇਆ ਗਿਆ ਹਿੰਦੂ ਭਾਈਚਾਰੇ ਦੇ ਲੋਕਾਂ ਨੂੰ। ਉਹਦੇ ਵਿਚਕਾਰ ਹੀ ਜਿਹੜੇ ਲੋਕ ਚੁੱਪ ਕਰ ਜਾਂਦੇ ਸਨ, ਚਾਹੇ ਉਹ ਡਾਕਟਰ ਸਾਹਿਬਾਨ ਨੇ, ਚਾਹੇ ਉਹ ਕੋਈ ਆੜ੍ਹਤੀਆ ਹੈ, ਚਾਹੇ ਕੋਈ ਕਾਰੋਬਾਰੀ ਹੈ ਵੱਡਾ ਛੋਟਾ, ਚਾਹੇ ਕੋਈ ਪ੍ਰਾਪਰਟੀ ਡਿਵੈਲਪਰ ਹੈ, ਉਸ ਨੂੰ ਟਾਰਗੇਟ ਕੀਤਾ ਗਿਆ। ਫਿਰੌਤੀਆਂ ਮੰਗੀਆਂ ਜਾਂਦੀ ਸੀ ਲੱਖਾਂ ਕਰੋੜਾਂ ਦੀਆਂ। ਉਸ ਤੋਂ ਬਾਅਦ ਕੀ ਹੋਇਆ? ਫਿਰ ਸਿੱਧੇ ਪਿੰਡਾਂ 'ਚ ਅਟੈਕ ਕਰਾਉਣ ਲੱਗ ਪਏ। ਸਾਡੇ ਜੈਂਤੀਪੁਰ ਬੰਬ ਸਿੱਟਿਆ ਗਿਆ, ਜਿਹਦੇ ਘਰ 'ਚ ਸਿੱਟਿਆ ਗਿਆ, ਰਜਿੰਦਰ ਕੁਮਾਰ ਪੱਪੂ ਜੀ, ਜਿਹੜੇ ਸਾਡੇ ਮੇਰੇ ਨਾਲ ਚੇਅਰਮੈਨ ਰਹੇ ਆ ਜ਼ਿਲ੍ਹਾ ਪ੍ਰੀਸ਼ਦ ਦੇ, ਹਿੰਦੂ ਭਾਈਚਾਰੇ ਨਾਲ ਸੰਬੰਧਿਤ ਹੈ। ਔਰ ਮੈਂ ਉਹ ਵੀਡੀਓ ਵੀ ਵਿਖਾਊਂਗਾ, ਸ਼ਾਇਦ ਜਨਵਰੀ, ਕਿਹੜੀ ਤਰੀਕ ਦੀ ਹੈ ਜੀ? ਸਤਾਰਾਂ ਜਨਵਰੀ ਦੀ ਵੀਡੀਓ ਹੈ। ਉਸ ਦਿਨ ਮੈਂ ਕਿਹਾ ਸੀ ਸਰਕਾਰ ਜਾਗੇ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਕਿਸੇ ਹਿੰਦੂ ਲੀਡਰ ਦਾ ਜਾਂ ਧਾਰਮਿਕ ਕਿਸੇ ਸ਼ਖਸੀਅਤ ਦਾ ਨੁਕਸਾਨ ਹੋ ਸਕਦਾ। ਔਰ ਉਸ ਤੋਂ ਬਾਅਦ ਠਾਕੁਰ ਦੁਆਰਾ ਮੰਦਿਰ 'ਚ ਬੰਮ ਸਿੱਟਿਆ ਗਿਆ ਔਰ ਕੁਝ ਦਿਨ ਪਹਿਲਾਂ ਸਾਬਕਾ ਵਜ਼ੀਰ ਮਨੋਰੰਜਨ ਕਾਲੀਆ ਜੀ ਦੇ ਘਰ 'ਚ ਬੰਮ ਸਿੱਟਿਆ ਗਿਆ। ਹੁਣ ਤੁਸੀਂ ਮੈਨੂੰ ਇਹ ਗੱਲ ਸਮਝਾਓ, ਇਹ ਹਾਲਾਤਾਂ ਬਾਰੇ ਵੀ ਜੇ ਕੋਈ ਗੱਲ ਕਰਦਾ ਹੈ ਤੇ ਉਹਦਾ ਮੂੰਹ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਹਾਲਾਤਾਂ ਨੂੰ, ਗਰਾਊਂਡ ਜ਼ੀਰੋ ਨੂੰ ਸਮਝਿਆ ਨਹੀਂ ਜਾ ਰਿਹਾ, ਲੋਕਾਂ ਦੀ ਪ੍ਰੋਬਲਮ ਨੂੰ। ਮਗਰ ਜਿਹੜੀ ਕੋਈ ਗੈਂਗਸਟਰਾਂ ਦੀ ਉਲਟ ਆਵਾਜ਼ ਉਠਾਵੇ, ਆਈਐਸਆਈ ਪਾਕਿਸਤਾਨ ਬੇਸਡ ਇਹਨਾਂ ਲੋਕਾਂ ਦੇ ਖਿਲਾਫ ਆਵਾਜ਼ ਉਠਾਵੇ, ਉਹਨੂੰ ਕਹਿੰਦੇ ਆ ਕਿ ਇਹ ਭਰਮ ਫੈਲਾ ਰਿਹਾ, ਇਹ ਮਾਹੌਲ ਖਰਾਬ ਕਰ ਰਿਹਾ। ਤੇ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਤੇ ਕੀ ਸਰਕਾਰ ਫੇਰ ਇਸੇ ਗੱਲ ਤੇ ਮੋਹਰ ਲਾ ਰਹੀ ਆ ਕਿ ਹੈਂਡ ਗ੍ਰਨੇਡ ਦੀ ਜਗ੍ਹਾ ਰੇਡੀਏਟਰ ਪਾਟਿਆ? ਕੀ ਇਸੇ ਗੱਲ ਤੇ ਮੋਹਰ ਲਾ ਰਹੀ ਹੈ ਕਿ ਟਾਇਰ ਪਾਟਿਆ? ਕਿਉਂਕਿ ਇਹ ਗੱਲਾਂ ਕਹੀਆਂ ਗਈਆਂ ਸਨ ਜਦੋਂ ਮਜੀਠੇ ਬਲਾਸਟ ਹੋਇਆ। ਫਿਰ ਜਦੋਂ ਗੁਮਟਾਲਾ ਚੌਕੀ ਆ, ਜਿਹੜਾ ਆਰਮੀ ਏਰੀਆ ਤੇ ਏਅਰਫੋਰਸ ਦੇ ਬਿਲਕੁਲ ਉਹਦੀ ਹਦੂਦ 'ਚ ਆ, ਭੁੱਲਰ ਸਾਹਿਬ ਨੇ ਵੀ ਇਹੀ ਗੱਲ ਕਹੀ ਕਿ ਇੱਥੇ ਤਾਂ ਰੇਡੀਏਟਰ ਪਾਟਿਆ, ਐਵੇਂ ਰੌਲਾ ਪਾਉਂਦੇ ਹੋ। ਫਿਰ ਕਿਹੜੀ ਚੌਕੀ ਸੀ ਉਹ, ਇਸਲਾਮਾਬਾਦ ਸੀ, ਕਿਹੜੀ ਸੀ, ਜਦੋਂ ਚਾਰ ਵਜੇ ਸਵੇਰੇ ਜਾ ਕੇ ਸੀਪੀ ਨੇ ਸੱਤ ਵਜੇ ਤੱਕ ਸਫਾਈ ਕਰਤੀ ਕਿ ਭਾਈ ਇੱਥੇ ਤਾਂ ਹੋਇਆ ਹੀ ਕੱਖ ਨਹੀਂ। ਫਿਰ ਜਦੋਂ ਗਵਾਂਢੀਆਂ ਨੇ ਰੌਲਾ ਪਾਇਆ ਕਿ ਸਾਡੀਆਂ ਤਾਂ ਕੰਧਾਂ ਤੱਕ ਪਾਟ ਗਈਆਂ ਨੇ ਤੇ ਤੁਸੀਂ ਕਹਿੰਦੇ ਹੋਇਆ ਕੁਛ ਨਹੀਂ, ਫਿਰ ਮਾੜਾ ਜਿਹਾ ਪਿੱਛੇ ਹਟੇ। ਉਸ ਤੋਂ ਬਾਅਦ ਕਦੇ ਕਹਿੰਦੇ ਸਿਲੰਡਰ ਪਾਟਿਆ, ਹੁਣ ਤਾਂ ਵੀਡੀਓ ਤੁਹਾਡੇ ਸਾਹਮਣੇ ਆਉਣ ਲੱਗ ਪਈਆਂ ਤੇ ਫੇਰ ਜਾ ਕੇ ਕਿੱਥੇ ਇਹ ਮੰਨੇ ਆ। ਮੈਂ ਪੁੱਛਣਾ ਚਾਹੁੰਦਾ, ਲੀਡਰ ਆਫ ਆਪੋਜੀਸ਼ਨ ਤੇ ਤਾਂ ਤੁਸੀਂ ਪਰਚਾ ਦੇਤਾ, ਤੇ ਜਿਹੜੇ ਪੁਲਿਸ ਅਫਸਰ ਕਹਿੰਦੇ ਸੀ ਕਿ ਰੇਡੀਏਟਰ ਪਾਟਿਆ ਜਾਂ ਟਾਇਰ ਪਾਟਿਆ ਜਾਂ ਕਹਿੰਦੇ ਸੀ ਸਿਲੰਡਰ ਪਾਟਿਆ, ਭਾਈ ਉਹਨਾਂ ਤੇ ਪਰਚਾ ਕਿਉਂ ਨਹੀਂ? ਉਹ ਵੀ ਤਾਂ ਗੁੰਮਰਾਹ ਕਰਦੇ ਸੀ, ਸੱਚ ਨੂੰ ਲੁਕਾਉਂਦੇ ਸੀ। ਜੇ ਸੱਚ ਨੂੰ ਲੁਕਾਉਂਦੇ ਸੀ ਤੇ ਕਿਹਦੀ ਮਦਦ ਕਰਦੇ ਸੀ? ਆਈਐਸਆਈ ਦੀ ਮਦਦ ਕਰਦੇ ਸੀ, ਹੈਪੀ ਪਸ਼ੀਏ ਦੀ ਮਦਦ ਕਰਦੇ ਸੀ, ਸ਼ਹਜ਼ਾਦ ਭੱਟੀ ਦੀ ਮਦਦ ਕਰਦੇ ਸੀ, ਕਿਉਂਕਿ ਇਹਨਾਂ ਦਾ ਨਾਂ ਕੌਣ ਲੈਂਦਾ? ਤੁਹਾਡੇ ਏਡੀਜੀਪੀ ਸਾਹਿਬ ਨੇ ਲਿਆ, ਆਪਣੇ ਅਰਪ੍ਰੀਤ ਸ਼ੁਕਲਾ ਜੀ ਨੇ। ਇਹ ਇੱਕ ਹੋਰ ਸ਼ਿਜਾਨ ਅਖਤਰ ਕਿਹੜਾ ਜਿਹੜਾ ਉਹ ਉਸ ਕੇਸ 'ਚ ਇਨਵੋਲਵਡ ਹੈ ਬਾਬਾ ਸਿੱਦੀਕੀ ਵਾਲੇ ਤੇ, ਇਹ ਸਾਰੇ ਨਾਂ ਲਏ ਕੀ ਨੇ? ਅੱਜ ਹਾਲਾਤ ਵੇਖ ਲਓ ਕੀ ਹੈ ਕਿ ਜਿਹੜਾ ਆਵਾਜ਼ ਉਠਾਵੇ ਉੱਥੇ ਤਾਂ ਕਾਰਵਾਈ ਹੋ ਰਹੀ ਹੈ। ਮੈਂ ਤਾਂ ਆ ਲੀਡਰ ਆਫ ਆਪੋਜੀਸ਼ਨ ਨੂੰ ਕਹੂੰਗਾ, ਪਰਚਾ ਬੜਾ ਨਿਕੰਮਾ ਕੀਤਾ ਤੁਹਾਡੇ ਤੇ। I T act ਦਾ ਸ਼ਾਇਦ ਪਰਚਾ ਇਹ। ਪਰਚਾ ਜੇ ਕਰਨਾ ਬਣਦਾ ਸੀ, ਸੀਐਮ ਸਾਹਿਬ ਕੀ ਕਹਿ ਰਹੇ ਸੀ, ਉਹ ਵੀਡੀਓ ਤੋਂ ਸੁਣਾਈ, ਕਹਿੰਦੇ ਇਹਨਾਂ ਨੂੰ ਕਿਵੇਂ ਪਤਾ? ਕਹਿੰਦਾ ਇਹਨਾਂ ਦੇ ਪਾਕਿਸਤਾਨ ਤੋਂ ਪਾਕਿਸਤਾਨ ਨਾਲ ਲਿੰਕ ਹੈ। ਫਿਰ ਇੱਕ ਇਹਨਾਂ ਦਾ ਅਰੋੜਾ ਸਾਹਿਬ ਹੈ, ਆ ਸੁਣਿਓ ਜਰਾ।
ਸੁਣਾਈ।
ਪੰਜਾਬੀਓ, ਬੜੇ ਗੰਭੀਰ ਵਿਸ਼ੇ ਤੇ ਗੱਲ ਕਰਨੀ ਹੈ।
ਆਹੋ, ਸ਼ੁਕਰ ਆ ਚੇਤਾ ਦਾ।
ਸਰਦਾਰ ਪ੍ਰਤਾਪ ਸਿੰਘ ਬਾਜਵਾ, ਜਿਹੜੇ ਕਿ ਆਪੋਜੀਸ਼ਨ ਪਾਰਟੀ ਦੇ ਲੀਡਰ ਨੇ ਪੰਜਾਬ ਦੇ, ਉਹਨਾਂ ਨੇ ਇੱਕ ਬਿਆਨ ਦਿੱਤਾ ਹੈ ਕਿ ਪੰਜਾਬ ਦੇ ਵਿੱਚ ਪੰਜਾਹ ਬੰਬ ਜਿਹੜੇ ਨੇ ਉਹ ਪਹੁੰਚ ਚੁੱਕੇ ਨੇ, ਉਹ ਚੋਂ ਅਠਾਰਾਂ ਬੰਬ ਫਟ ਚੁੱਕੇ ਨੇ, ਬੱਤੀ ਬੰਬ ਅਜੇ ਫਟਣ ਵਾਲੇ। ਮੈਂ ਬਾਜਵਾ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਇਹ ਇਨਫੋਰਮੇਸ਼ਨ ਕਿੱਥੋਂ ਮਿਲੀ? ਕੀ ਤੁਹਾਡੇ ਪਾਕਿਸਤਾਨ ਨਾਲ ਸਿੱਧੇ ਸੰਬੰਧ ਨੇ? ਤੁਹਾਨੂੰ ਬੰਬ ਭੇਜਣ ਵਾਲੇ ਟੈਰਰਿਸਟ ਜਾਂ ਜਿਹੜੀ ਵੀ ਕੋਈ ਉਹਨਾਂ ਦੀ ਏਜੰਸੀ ਹੈ, ਉਹ ਤੁਹਾਨੂੰ ਸਿੱਧਾ ਫੋਨ ਕਰਕੇ ਕਹਿੰਦੀ ਹੈ, ਤੁਹਾਨੂੰ ਦੱਸਦੀ ਹੈ ਕਿ ਪੰਜਾਹ ਪਹੁੰਚ ਗਏ, ਅਠਾਰਾਂ ਚੱਲ ਗਏ, ਬੱਤੀ ਰਹਿ ਗਏ?
ਇੱਕ ਮਿੰਟ ਰੋਕ ਲਾ। ਪਰਚਾ ਤਾਂ ਫਿਰ ਜੇ ਲੱਤਾਂ 'ਚ ਜਾਨ ਹੁੰਦੀ ਤੇ ਇਹ ਦਿੰਦੇ। ਆਪ ਹੀ ਕਹਿ ਰਹੇ ਹੋ ਨਾ ਕਿ ਤੁਹਾਡੇ ਪਾਕਿਸਤਾਨ ਨਾਲ ਲਿੰਕ ਨੇ। ਪਰਚਾ ਤਾਂ ਫਿਰ ਆਹ ਦਿੰਦੇ ਲੀਡਰ ਆਫ ਆਪੋਜੀਸ਼ਨ ਤੇ। ਤੁਹਾਡਾ ਅਮਨ ਅਰੋੜਾ ਕਹਿ ਰਿਹਾ ਕੋਈ ਚਿੱਠੀ ਕੱਢ ਲਈ ਗਿਆਰਾਂ ਬਾਰਾਂ ਸਾਲ ਪੁਰਾਣੀ। ਮਤਲਬ ਕਿ ਹਰ ਮੁੱਦੇ ਤੇ ਡਰਾਮਾ ਚੱਲਦਾ। ਔਰ ਪਰਚਾ ਕਿੱਡਾ ਨਿਕੰਮਾ ਦਿੱਤਾ ਉਹ I T act ਦਾ। ਮਤਲਬ ਗੱਲ ਕਰਦੇ ਸੀ I S I ਵਾਲੀ, ਪਾਕਿਸਤਾਨ ਵਾਲੀ, ਆ ਕੇ ਡਿੱਗੇ ਕਿੱਥੇ? ਇੱਥੇ। ਤੇ ਫਿਰ ਮੇਰੇ ਵੀਰੋ, ਲਾਅ ਐਂਡ ਆਰਡਰ ਨੂੰ ਲੈ ਕੇ ਕੌਣ ਨਾਨ ਸੀਰੀਅਸ? ਚਲੋ ਪ੍ਰਤਾਪ ਸਿੰਘ ਬਾਜਵਾ ਜਾਂ ਮੈਂ ਕਹਿੰਦਾ ਕੋਈ ਲੀਡਰ ਆਪੋਜੀਸ਼ਨ ਦਾ ਜੇ ਕੋਈ ਕੰਸਰਨ ਰੇਜ਼ ਕਰ ਰਿਹਾ, ਪਹਿਲੀ ਗੱਲ ਇੱਕ ਨਿੱਜੀ ਚੈਨਲ ਨੂੰ ਕੁਝ ਕਿਹਾ, ਕੀ ਐਡੀ ਆਫਤ ਆ ਗਈ ਸੀ? ਲਾਅ ਐਂਡ ਆਰਡਰ ਨੂੰ ਸੀਰੀਅਸਲੀ ਲੈ ਲਓ, ਉਹਨੂੰ ਤਾਂ ਲੈਂਦੇ ਨਹੀਂ, ਇੱਕ ਬਿਆਨ ਨੂੰ ਐਡਾ ਸੀਰੀਅਸਲੀ ਲੈ ਲਿਆ। ਤੇ ਮੈਂ ਪੁੱਛਣਾ ਚਾਹੁੰਦਾ, ਸੀਐਮ ਸਾਹਿਬ ਜਲੰਧਰ ਗਏ ਸੀ ਨਾ, ਆ ਹੁਣੇ ਇੱਕ ਭੋਗ ਤੇ ਜਾ ਕੇ ਆਏ ਆ, ਤੇ ਮੈਨੂੰ ਲੱਗਦਾ ਅੱਧੇ ਕਿਲੋਮੀਟਰ ਦੀ ਦੂਰੀ ਤੇ ਮਨੋਰੰਜਨ ਕਾਲੀਆ ਸਾਹਿਬ ਦਾ ਘਰ ਸੀ। ਮਿਨੋਰਟੀ ਨਾਲ ਸੰਬੰਧਿਤ ਰੱਖਦੇ ਹਿੰਦੂ ਭਾਈਚਾਰਾ ਪੰਜਾਬ 'ਚ ਮਿਨੋਰਟੀ ਕਿਤੇ, ਉਹਦਾ ਵੀ ਹਾਲ ਚਾਲ ਪੁੱਛੇ ਆਉਂਦੇ, ਵਿਸ਼ਵਾਸ ਹੀ ਦਿਵਾਉਂਦੇ। ਐਜ਼ ਤੁਸੀਂ ਬਾਕੀਆਂ ਨੂੰ ਤਾਂ ਨਹੀਂ ਦਿਵਾਉਣਾ, ਪੰਜਾਬੀਆਂ ਨੂੰ, ਉਹਨੂੰ ਤਾਂ ਦਿਵਾਉਂਦੇ ਕਿ ਅਸੀਂ ਇਹ ਜਦ ਤੱਕ ਇੱਥੇ ਆ, we will ensure your safety and security। ਮਗਰ ਉੱਥੇ ਜਾਣਾ ਠੀਕ ਨਹੀਂ ਸਮਝਿਆ, ਮਗਰ ਆਹ ਪੋਲਿਟਿਕਸ ਕਰਨੀ ਜ਼ਰੂਰੀ।